ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਨ ਦੇ ਲਈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਦਾ ਇਜਲਾਸ ਹੋਇਆ ਤੇ ਇਸ ਮੌਕੇ ਵੱਖੋ ਵੱਖਰੇ ਲੀਡਰਾਂ ਦੇ ਵੱਲੋਂ ਭਾਸ਼ਣ ਵੀ ਦਿੱਤੇ ਗਏ ਨੇ ਤੇ ਵਾਰੀ ਆਈ ਹੈ ਬਿਕਰਮ ਸਿੰਘ ਮਜੀਠੀਆ ਦੀ, ਜਿਨ੍ਹਾਂ ਦੇ ਵੱਲੋਂ ਇਸ ਮੌਕੇ ਕਈ ਵੱਡੀਆਂ ਗੱਲਾਂ ਆਖ ਦਿੱਤੀਆਂ ਗਈਆਂ ਨੇ ਤੇ ਸਿੱਧੇ ਨਿਸ਼ਾਨੇ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਬਿਨਾਂ ਨਾਮ ਲਏ ਸਾਧ ਦਿੱਤੇ ਗਏ ਨੇ। ਇਸ ਮੌਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਕੀ ਕੁਝ ਆਖ ਦਿੱਤਾ ਹੈ, ਭਾਜਪਾ ਦੇ ਨਾਲ ਨੇੜਤਾ ਹੋਣ ਬਾਰੇ ਵੀ ਉਹਨਾਂ ਨੂੰ ਲੈ ਕੇ ਵੱਡਾ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਦੇ ਦਿੱਤਾ ਗਿਆ ਹੈ।
ਬਾਬੇ ਦੇ ਦਰਸ਼ਨ ਵੀ ਕੀਤੇ, ਉਹਦੇ ਅੱਗੇ ਹੱਥ ਜੋੜ ਕੇ ਵੀ ਖਲੋਤੇ ਸਨ ਤੇ ਇਹ ਕਹਿੰਦੇ ਸੀ ਉਹ ਜੋ ਕੰਮ ਕਰਦੇ ਆ ਉਹ ਠੀਕ ਕਰਦੇ ਆ। ਪਟਿਆਲੇ ਤੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਲੀਡਰ ਨੇ, ਉਹਨਾਂ ਨੂੰ ਤਾਂ ਸਜ਼ਾ ਕੋਈ ਲਾਈ ਨਹੀਂ। ਸਾਡੇ ਵਰਗੇ ਜਿਹਨੇ ਕਦੇ ਉਹਦਾ ਮੂੰਹ ਤੱਕ ਨਾ ਵੇਖਿਆ ਹੋਵੇ, ਸਾਨੂੰ ਸਜ਼ਾ ਲੱਗ ਗਈ। ਮੈਂ ਆਪਦੀ ਇਸ ਗੱਲ ਦਾ ਦੁੱਖ ਨਹੀਂ ਮੈਨੂੰ, ਗੁਰੂ ਸਾਹਿਬ ਦੀ ਤਾਂ ਜਿੰਨੀ ਸੇਵਾ ਕਰਨ ਦਾ ਮੌਕਾ ਮਿਲ ਜੇ ਸਾਡਾ ਭਲਾ ਹੀ ਆ। ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਮਗਰ ਇਹ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਜਿਹਾ ਪੱਖਪਾਤ ਕਰਨਾ ਬਣਦਾ ਸੀ ਜੇ ਤੁਸੀਂ ਗੁਰੂ ਦੇ ਦਰ ਤੇ ਬੈਠੇ ਹੋ? ਔਰ ਵੱਡੀ ਗੱਲ, ਅੱਧਾ ਮੈਨੂੰ ਉਸ ਦਿਨ ਮਹਿਸੂਸ ਹੋਇਆ, ਮਗਰ ਮੈਂ ਚੁੱਪ ਕਰਕੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਸੀ, ਮੈਂ ਕਿਹਾ ਨਹੀਂ ਮਨਾ, ਇਹ ਰੱਬ ਦੀ ਰਜ਼ਾ, ਕਰ ਲੈ ਭਾਈ ਜੋ ਹੁਕਮ ਹੁੰਦਾ। ਮੈਨੂੰ ਦੁੱਖ ਉਸ ਦਿਨ ਹੋਇਆ ਜਿਸ ਦਿਨ ਜਥੇਦਾਰ ਸਾਹਿਬ ਇੱਕ ਨੇ ਉਹ ਗਾਲਾਂ ਵੀ ਕੱਢਦੇ ਆ ਤੇ ਕਹਿੰਦਾ ਇਹ ਸਾਡੀ ਭਾਸ਼ਾ। ਮੈਨੂੰ ਤਾਂ ਇਹ ਸਮਝ ਆਉਂਦੀ ਹੈ ਜਥੇਦਾਰ ਸਾਹਿਬਾਨ ਦੀ ਭਾਸ਼ਾ ਹੋਵੇ ਰੱਬ ਦੀ, ਗੱਲ ਕਰੇ ਉਹ ਰੱਬ ਦੀ, ਗੱਲ ਕਰੇ ਉਹ ਗੁਰੂ ਨਾਲ ਜੋੜਨ ਦੀ, ਤੇ ਹਰ ਗੁਰੂ ਦਾ ਸਿੱਖ ਇਸ ਗੱਲ ਦਾ ਸਤਿਕਾਰ ਕਰੂ। ਤੇ ਫੇਰ ਮੇਰੇ ਮਨ ਤੇ ਹਲੇ ਉਹ ਸਵਾਲ ਨਹੀਂ ਮੁੱਕੇ ਸਨ। ਅਗਲੇ ਦਿਨ ਮੈਂ ਵੇਖਿਆ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਜੱਜ ਸਾਹਿਬ ਸਨ, ਪਰਚੀ ਉਹ ਕਢਾ ਰਹੇ ਸੀ, ਕਟਵਾਉਣ ਦੇ ਸੀ। ਸਭ ਤੋਂ ਪਹਿਲੀ ਪਰਚੀ ਸ਼ਾਇਦ ਉਹਨਾਂ ਦੀ ਸੀ। ਇਹ ਤਾਂ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜੱਜ ਵੀ, ਵਕੀਲ ਵੀ, ਬਾਕੀ ਅਸੀਂ ਤਾਂ ਗੁਨਾਹਗਾਰ ਸੀ ਨਾ, ਨਾਲ ਉਹਨਾਂ ਨੂੰ ਸਜ਼ਾ ਵੀ ਲਾਈ ਤੇ ਫਿਰ ਉਹਨਾਂ ਨਾਲ ਜਾ ਕੇ ਖਲੋ ਵੀ ਗਏ। ਤੇ ਫਿਰ ਤਾਂ ਇਹ ਪੱਖਪਾਤ। ਇਸ ਲਈ ਮੈਂ ਬੇਨਤੀ ਕਰਦਾ ਕਿ ਗੁਰੂ ਲੋਕਾਂ ਦੀ ਆਸਥਾ ਬੜੀ ਜ਼ਰੂਰੀ ਹੈ ਤਖਤ ਸਾਹਿਬ ਨਾਲ, ਔਰ ਇਸ ਤਖਤ ਸਾਹਿਬ ਗੁਰੂ ਸਾਹਿਬ ਦੇ ਇਸ ਦਰ ਤੋਂ ਇਹ ਜਿਹਾ ਪੱਖਪਾਤੀ ਕੋਈ ਬੰਦਾ ਬੈਠੇ ਆ ਕੇ, ਉਹ ਬਰਦਾਸ਼ਤ ਕਰਨਾ ਮੁਸ਼ਕਲ ਹੈ। ਔਰ ਮੈਂ ਇੱਕ ਫੋਟੋ ਹੋਰ ਮੇਰੇ ਚੇਤੇ ਆਉਂਦੀ ਹੈ ਬੋਲਦਿਆਂ, ਮੈਨੂੰ ਪਤਾ ਅੱਜ ਮੈਂ ਬੋਲ ਬਾਲ ਕੇ ਜਿਹੜਾ ਗਿਆ ਮੇਰੇ ਤਾਂ ਦੋ ਚਾਰ ਹੋਰ ਚਿੰਬੜ ਜਾਣੇ, ਮੈਂ ਵੀ ਮਹਿਸੂਸ ਕਰਦਾ ਜਿੱਥੇ 10 ਰਹਿ ਤੇ ਇੱਕ ਦੋ ਹੋਰ ਸਹੀ। ਜਾ ਕੇ ਇੱਕ ਦਿੱਲੀ ਦਾ ਲੀਡਰ ਹੈ ਜੀ, ਉਹ ਸਰੋਪਾ ਪਾਉਣ ਡਿਆ। ਉਹ ਪਤਾ ਸਮਝ ਆਈ ਗਈ ਹੋਣੀ ਤੁਹਾਨੂੰ ਦਿੱਲੀ ਦਾ ਕਿਹੜਾ ਲੀਡਰ, ਨਾਂ ਲਵਾਂ ਕਿ ਸਮਝ ਆ ਗਈ? ਕੀ ਆ ਜੀ? ਆਹੋ ਸਰ, ਹੈ ਕਿਹੜੀ ਪਾਰਟੀ ਦਾ? ਬੀਜੇਪੀ। ਹਲੇ ਉਹਦੀ ਤਨਖਾਹ ਦਾ ਤਾਂ ਮੈਨੂੰ ਪਤਾ ਨਹੀਂ ਲੱਗਿਆ, ਆਇਆ ਉਹ ਵੀ ਸੀ, ਉਹ ਵੀ ਉਸ ਵੇਲੇ ਬੜਾ ਤਗੜਾ ਪਾਵਰਫੁਲ OSD ਸੀ ਤੇ ਆਇਆ ਉਹ ਵੀ ਸੀ, ਉਹਨੂੰ ਉਧਰ ਦਾ ਕੱਢਤਾ ਪਤਲੀ ਗਲੀ ਚੋਂ ਵੀ ਤੂੰ ਭਾਈ ਬਾਪ ਲਾਂਭੇ ਹੋ ਜਾ, ਮਗਰ ਉਹਦਾ ਫੈਸਲਾ ਨਹੀਂ ਹਲੇ ਹੋਇਆ ਕਿ ਉਹਨੂੰ ਕੀ ਉਹਦੇ ਵਾਸਤੇ ਅੱਗੇ ਕੀ ਆ। ਤੇ ਜਿਹੜਾ ਤਨਖਾਹੀਆ ਹੋਇਆ ਹੋਵੇ, ਕੋਈ ਜਥੇਦਾਰ ਜਾ ਕੇ ਉਹਦਾ ਸਨਮਾਨ ਕਰੇ ਜਾਂ ਉਹ ਤੋਂ ਸਨਮਾਨ ਲਵੇ, ਕੀ ਇਹਦੇ ਨਾਲ ਇਹ ਕੀ ਇਹ ਠੀਕ ਹੈ ਜੀ? ਫਿਰ ਮੈਂ ਅਗਲੀ ਗੱਲ ਪੁੱਛਦਾ ਕਿ ਜੀਹਤੋਂ ਸਨਮਾਨ ਲੈਂਦੇ ਸੋ ਨਾ, ਉਹਦੀ ਪਾਰਟੀ ਹੈ ਜਿਹੜਾ ਹੁਣ ਵਕੀਲ ਸਾਹਿਬ ਤੁਹਾਨੂੰ ਢਾਂਡਾ ਸਾਹਿਬ ਪਤਾ ਹੋਣਾ, ਇਹ ਜਿਹੜਾ ਬਾਬੇ ਦਾ ਜਿਹਦਾ ਰੌਲੇ ਕਰਕੇ ਸਾਰਿਆਂ ਨੂੰ ਸਜ਼ਾ ਮਿਲੀ, ਉਹਨੂੰ ਕਿੰਨੀ ਵਾਰੀ ਪਰੋਲ ਮਿਲ ਗਈ? ਹੁਣ 14ਵੀਂ ਵਾਰੀ ਜਾਂ 15ਵੀਂ? ਹਾਂਜੀ, ਕਿਹੜੀ? ਚਲੋ ਪਤਾ ਨਹੀਂ, ਹਿਸਾਬ ਕਿਤਾਬ ਹੀ ਨਹੀਂ ਰਹਿ ਗਿਆ। ਹਾਂਜੀ, ਉਹਨੂੰ ਲਿਆਉਂਦਾ ਕੌਣ ਹੈ ਬਾਰ ਬਾਰ ਬਾਰ? ਬੰਦੀ ਸਿੰਘ ਤਾਂ ਆਉਂਦੇ ਨਹੀਂ। ਬੰਦੀ ਸਿੰਘਾਂ ਦੀ ਤਾਂ ਇੱਕ ਪਰੋਲ ਨਹੀਂ ਜੇ ਆਉਂਦੇ ਤੇ ਘੰਟੇ ਦੀ ਪਰੋਲ ਮਿਲਦੀ ਆ। ਮੈਂ ਜਥੇਦਾਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰੋਪਾ ਪਾਉਣ ਲੱਗੇ ਜਾਂ ਪਵਾਉਣ ਵੇਲੇ ਜਿਹੜੀ ਸਾਨੂੰ ਫਸੀਲ ਤੋਂ ਗੱਲ ਕਹੀ ਸੀ, ਉਹ ਨਾ ਚੇਤੇ ਆਈ? ਔਰ ਅੱਜ ਮੈਂ ਪੰਜ ਮੈਂਬਰੀ ਕਮੇਟੀ ਨੂੰ ਬੇਨਤੀ ਕਰਦਾ, ਐਵੇਂ ਨਾ ਤੁਸੀਂ ਪ੍ਰਧਾਨ ਤੁਹਾਡੇ ਚੋਂ ਇੱਕ ਤਾਂ ਹੈ ਵੀ ਤਿੰਨ ਚਾਰ ਬਣਨਾ ਚਾਹੁੰਦੇ, ਮੈਂ ਨਾਂ ਤਾਂ ਕੀ ਲੈਣਾ, ਇੱਕ ਦੋ ਆਪਣੇ ਚੀਮਾ ਸਾਹਿਬ ਦੇ ਪੁਰਾਣੇ ਯਾਰ ਮਿੱਤਰ ਨੇ, ਇੱਕ ਅੱਧਾ ਮੇਰਾ, ਇੱਕ ਅੱਧਾ ਮੈਨੂੰ ਲੱਗਦਾ ਇੱਧਰ ਕੌਣ ਬੈਠਾ ਆ, ਭੁੰਦੜ ਸਾਹਿਬ ਦੇ ਬੜਾ ਨੇੜੇ ਆ, ਚਾਰ ਪ੍ਰਧਾਨਗੀ ਦੇ ਅਹੁਦੇਦਾਰ ਆ। ਹਾਂਜੀ ਹਾਂਜੀ, ਨਹੀਂ ਸਾਰੇ ਹੀ ਨੇ ਜੀ, ਦਿਲ ਤਾਂ ਕਿਹਦਾ ਨਹੀਂ ਘਾਊ ਮਾਊ ਕਰਦਾ, ਸਾਰਿਆਂ ਦਾ ਕਰਦਾ। ਇਹ ਸਾਰੀ ਚਾਹਵਾਨ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ, ਤੁਸੀਂ ਮੇਰੀ ਅੱਜ ਗੱਲਾਂ ਦਾ ਗੁੱਸਾ ਕਰ ਜਾਣਾ, ਮਗਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਾ 7 ਮੈਂਬਰੀ ਕਮੇਟੀ ਬਣੀ ਸੀ, ਇਹ 5 ਮੈਂਬਰੀ ਕੋਈ ਨਹੀਂ ਸੀ। ਆਪਦੇ ਲੈਵਲ ਤੇ ਨਾ ਹਰ ਗੱਲ ਨੂੰ ਮੋਡੀਫਾਈ ਕਰ ਦਿਆ ਕਰੋ, ਤੇ ਚਲੋ ਜੇ ਮੋਡੀਫਿਕੇਸ਼ਨ ਕਰ ਲਈ ਤੇ ਤੁਹਾਡਾ ਤਾਂ ਜਿਹੜੇ ਚੇਅਰਮੈਨ ਸਾਹਿਬ ਜਦ ਉਹੀ ਨਹੀਂ ਰਹੇ ਤੇ ਫਿਰ ਕਮੇਟੀ ਦੀ ਕੋਈ ਵੈਲਿਊ ਨਹੀਂ ਰਹਿ ਜਾਂਦੀ। ਮਗਰ ਤੁਸੀਂ ਫੇਰ ਕਰ ਲਈ, ਮਗਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡਾ ਫੈਸਲਾ ਕੀ ਸੀ ਕਿ ਭਾਈ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਤਾਂ ਨਹੀਂ ਸੀ ਨਾ ਕਿ ਅੱਡ ਅੱਡ ਚੁੱਲ੍ਹੇ ਬਾਲ ਲਓ, ਕਿਉਂਕਿ ਜਦ ਅੱਡ ਅੱਡ ਚੁੱਲ੍ਹੇ ਬਾਲੋਗੇ ਤੇ ਫਿਰ ਕਿਸੇ ਨਾ ਕਿਸੇ ਦੇ ਹੱਥਾਂ ਤੇ ਤਾਂ ਖੇਡੋਗੇ ਨਾ, ਕਿਸੇ ਨਾ ਕਿਸੇ ਦਾ ਹੱਥ ਠੋਕਾ ਤਾਂ ਬਣੋਗੇ ਨਾ। ਔਰ ਤਦੇ ਆ ਬਿਆਨ ਸੁੱਖੀ ਦੇ, ਸੁਧਾਰੀਆਂ ਦੇ, ਜਿਹੜੇ ਕਦੇ ਨਾ ਸੁਧਰਨ ਵਾਲੇ, ਉਹਨਾਂ ਦੇ ਬਿਆਨ ਸਭ ਦੇ ਬਰਾਬਰ ਦੇ ਨੇ। ਮਗਰ ਮੈਂ ਆਪਦੀ, ਚਲੋ ਉਹਨਾਂ ਦੀ ਆਪਦੀ ਪੋਲਿਟਿਕਸ ਹੈ, ਮਗਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਜੀ, ਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣਾ ਸਾਡੇ ਸਭ ਦੀ ਜ਼ਿੰਮੇਵਾਰੀ ਹੈ ਔਰ ਇਹ ਜਿਹਾ ਕੋਈ ਕਦਮ ਨਾ ਚੁੱਕਿਆ ਜਾਵੇ, ਵਿਧੀ ਵਿਧਾਨ ਬਣੇ ਸੋ that ਕਿਸੇ ਦੇ ਮਨ 'ਚ ਕਿੰਤੂ ਪਰੰਤੂ ਪੈਦਾ ਨਾ ਹੋ ਸਕੇ, ਕੋਈ ਤੁਹਾਨੂੰ ਜਾਂ ਮੈਨੂੰ ਇਸ ਗੱਲ ਤੇ ਸਵਾਲ ਨਾ ਕਰੇ। ਇਹ ਸਾਰੀ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਨੌਜਵਾਨਾਂ ਨੂੰ ਵੀ ਕੋਈ ਮੌਕਾ ਮੂਕਾ ਥੋੜਾ ਵੱਧ ਦੇ ਦਿਓ। ਚੀਮਾ ਸਾਹਿਬ, ਮੈਂ ਆਪ ਦੀ ਗੱਲ ਨਹੀਂ ਕਰਦਾ, ਕਿਸੇ ਤੁਸੀਂ ਸਮਝੀ ਜਾਓ, ਕਿਤੇ ਮੈਂ ਵੀ ਰਾਜੇ ਵੜਿੰਗ ਵਾਲਾ ਹੀ ਭਾਸ਼ਣ ਨਾ ਸਮਝ ਲਿਓ। ਮੈਂ ਤਾਂ ਦਰਮਿਆਨਿਆਂ 'ਚ ਆ, ਮੈਂ ਤਾਂ ਨੌਜਵਾਨ ਵੀ ਨਹੀਂ, ਮੈਂ ਤਾਂ ਇਹਨਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਹਲੇ ਇੱਕ ਵੀ ਧੌਲਾ ਨਹੀਂ ਆਇਆ। ਇਹ ਹਾਂਜੀ, ਇਹ ਜੀ ਹੌਲੀ ਹੌਲੀ ਪਤਾ ਲੱਗਦਾ ਕਿਹੜਾ ਨੌਜਵਾਨ ਕਿਹੇ ਜਿਹਾ। ਮੌਕਾ ਦੇਣਾ ਚਾਹੀਦਾ ਨੌਜਵਾਨਾਂ ਨੂੰ, ਮੌਕਾ ਨਹੀਂ ਦਿਓਗੇ ਤੇ ਜਥੇਦਾਰ ਜੀ ਪਛਤਾਓਗੇ। ਤੁਸੀਂ ਆਪਦੇ ਨਿਆਣੇ ਨੂੰ ਦਿੰਦੇ ਹੋ ਨਾ ਮੌਕਾ ਆ ਬਸ। ਜਿਸ ਲਈ ਨੌਜਵਾਨਾਂ ਨੂੰ ਵੀ ਅੱਗੇ ਲਿਆਓ। ਔਰ ਦੂਜੀ ਗੱਲ ਜਿਹੜੀ ਵੱਡੀ ਗੱਲ ਹੈ, ਕਿ ਅੱਜ ਸਰਕਾਰ ਨੇ ਗੱਲ ਨਹੀਂ ਕੀਤੀ ਕਿਸਾਨੀ ਦੀ, ਕਿ ਜਿਹੜਾ ਆਮ ਆਦਮੀ ਪਾਰਟੀ ਨੇ ਪਹਿਲਾਂ ਤਾਂ ਧਰਨਾ ਲਵਾਇਆ, ਫਿਰ ਉਹਨਾਂ ਨੂੰ ਕਿਹਾ ਮੌਜ ਨਾਲ ਬੈਠੋ, ਅਸੀਂ ਤੁਹਾਡੇ ਨਾਲ ਆ। ਪਤਾ ਨਹੀਂ ਸਾਲ ਬਾਅਦ ਕੀ ਚੱਕਰ ਪਿਆ, ਕਿਉਂਕਿ ਬਾਈ ਇਲੈਕਸ਼ਨ ਜੇ ਨਾ ਆਉਂਦੀ ਆ ਲੁਧਿਆਣੇ ਦੀ ਸੀਟ ਵਾਲੀ, ਤੇ ਫੇਰ ਤਾਂ ਕਿਸਾਨਾਂ ਦੇ ਨਾਲ ਹੀ ਡਰਾਮਾ ਰਚੀ ਜਾਣਾ ਸੀ। ਮਗਰ ਜੇ ਇਲੈਕਸ਼ਨ ਆ ਗਈ ਤੇ ਫਿਰ ਉਹਨਾਂ ਨੂੰ ਕੱਲਾ ਕੁੱਟਿਆ ਨਹੀਂ, ਉਹਨਾਂ ਨੂੰ ਝੂਠੇ ਪਰਚੇ ਨਹੀਂ ਦਿੱਤੇ ਜਿਹੜੇ ਮੀਟਿੰਗਾਂ ਕਰਨ ਗਏ ਸਨ ਸੈਂਟਰ ਦੀ ਸਰਕਾਰ ਨਾਲ। ਤੁਸੀਂ ਤਾਂ ਕਹਿੰਦੇ ਸੀ ਲੜਾਈ ਸੈਂਟਰ ਨਾਲ ਆ, ਅਸੀਂ ਤੁਹਾਡੇ ਨਾਲ ਆ, ਤੇ ਫਿਰ ਕੀ ਹੋਇਆ ਉਸ ਲੜਾਈ 'ਚ? ਰਾਹ ਆਉਂਦਿਆਂ ਨੂੰ ਅੱਧੇ ਫੜ ਕੇ ਅੰਦਰ ਕਿਉਂ ਦੇ ਤੇ ਅੱਜ ਹੁਣ ਹੌਲੀ ਹੌਲੀ ਬਾਹਰ ਆਉਂਦੇ ਆ। ਔਰ ਕੱਲੇ ਡਾਂਗਾਂ ਨਹੀਂ ਫੇਰੀਆਂ, ਉਹਨਾਂ ਦੀਆਂ ਟਰੈਕਟਰ ਟਰਾਲੀਆਂ ਜਿਹੜਾ ਵੀ ਸੰਦ ਸੀ ਸਭ ਚੋਰੀ ਕਰਕੇ ਲੈ ਗਏ। ਔਰ ਹਾਂਜੀ, ਆ ਐਮਐਲਏ ਲੈ ਗਿਆ, ਲੜਦਾ ਆਪਣਾ ਝਿੰਜਰ ਕਿੱਥੇ ਆ ਜੀ? ਕੋਈ ਰਿਕਵਰੀ ਹੋਈ ਟਰਾਲੀ ਟਰੂਲੀ ਦੀ ਕਿ ਨਹੀਂ? 7 ਝਾੜੂ ਫੜੇ, ਇਹ ਤਾਂ ਖਿੱਲਰ ਗਿਆ ਮੇਰਾ ਵੀਰ, ਮੈਂ ਟਰਾਲੀਆਂ ਦੀ ਗੱਲ ਕਰਦਾ। ਇਸ ਲਈ ਜੋ ਹਰਕਤ ਭਗਵੰਤ ਮਾਨ ਨੇ ਇਸ ਮਸਲੇ 'ਚ ਕੀਤੀ ਆ, ਉਹਦੀ ਵੀ ਘੋਰ ਨਿੰਦਿਆ ਹੋਣੀ ਚਾਹੀਦੀ ਕਿ ਪਹਿਲਾਂ ਕਿਸਾਨਾਂ ਦੇ ਨਾਲ ਖਲੋਣਾ, ਫੇਰ ਕਿਸਾਨਾਂ ਨੂੰ ਧੋਖਾ ਦੇਣਾ। ਅੱਜ ਇੰਡਸਟਰੀ ਨੂੰ ਉਦੋਂ ਧੋਖਾ ਦਿੱਤਾ, ਅੱਜ ਇੰਡਸਟਰੀ ਦੀ ਲੋੜ ਪੈ ਗਈ ਤੇ ਕਹਿੰਦੇ ਅਸੀਂ ਤੁਹਾਡੇ ਨਾਲ ਆ, ਜਿਹਨੂੰ ਮਰਜ਼ੀ ਪਿੰਡਾਂ ਦੇ ਲੋਕਾਂ ਨੂੰ ਡਾਂਗਾਂ ਮਰਵਾ ਦਿਓ। ਇਹ ਜੀ ਪੋਲਿਟਿਕਸ ਨੇ ਪੰਜਾਬ ਦਾ ਨੁਕਸਾਨ ਕਰਨਾ, ਭਲਾ ਨਹੀਂ ਕਰਨਾ। ਦੂਜੀ, ਅੱਜ ਕੱਲ੍ਹ ਇੱਕ ਨਵੀਂ ਪੋਲਿਟਿਕਸ ਚੱਲ ਪਈ ਆ, ਆ ਸਕੂਲਾਂ ਦੀ ਕ੍ਰਾਂਤੀ ਲਿਆਉਂਦੇ, ਕਹਿਣਾ ਤਾਂ ਨਹੀਂ ਚਾਹੀਦਾ, ਉਹ ਵੀ ਨਹੀਂ ਸਮਝ ਆ ਰਹੀ ਸਕੂਲਾਂ ਦੀ ਕ੍ਰਾਂਤੀ ਆ ਰਹੀ ਹੈ ਕਿ ਪਖਾਨਿਆਂ ਦੀ ਕ੍ਰਾਂਤੀ ਆਉਂਦੀ। ਰੌਲਾ ਇਸ ਗੱਲ ਤੋਂ ਪੈ ਗਿਆ ਕਿ ਪਖਾਨਿਆਂ ਦੀ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਇਹਨੇ ਨੀਂਹ ਪੱਥਰ ਤੇ ਉਦਘਾਟਨ ਕਰਤਾ। ਇੱਕ ਆ ਲੁਧਿਆਣੇ ਵਾਲਾ ਹੀ ਆ ਜੀ, ਵੈਸੇ ਲੁਧਿਆਣੇ ਵਾਲਿਆਂ ਨੇ ਸਾਰਿਆਂ ਨੇ ਚੰਦ ਵੱਖਰੀ ਚੜਾਏ ਹੋਏ। ਉਹ ਪਿਓ ਦੇ ਪੁੱਤ ਨੇ ਹਲੇ ਖੁੱਲਿਆ ਵੀ ਨਹੀਂ ਸੀ ਪਖਾਨਾ, ਦਰਵਾਜ਼ੇ ਵੀ ਨਹੀਂ ਲੱਗੇ, ਕੁਝ ਹੋਇਆ ਨਹੀਂ, ਬਾਹਰ ਜਾ ਕੇ ਨੀਂਹ ਪੱਥਰ ਰੱਖ ਕੇ ਲਾਲ ਪਰਦੇ ਲਾ ਕੇ ਉਦਘਾਟਨ ਕਰਤਾ। ਇੱਕ ਉਹ ਸਾਡੇ ਵਾਲਾ ਟਮਾਟਰ ਮੰਤਰੀ ਆ, ਉਹਨੇ ਰਾਸ਼ਟਰ ਗਾਨ ਦਾ ਹੀ ਅਪਮਾਨ ਕਰਤਾ, ਉਹ ਰਾਸ਼ਟਰ ਗਾਨ ਵਿੱਚੋਂ ਕੱਢਤਾ, ਕਿਉਂਕਿ ਨੀਂਹ ਪੱਥਰ ਥਾਂ ਲਾਉਣ ਦੀ ਥਾਂ ਨਹੀਂ ਲੱਭਦੀ ਸੀ ਤੇ ਵਿੱਚ ਨੀਂਹ ਪੱਥਰ ਠੋਕਤਾ। ਭਾਈ, ਇਹ ਜਿਹੀ ਕ੍ਰਾਂਤੀ ਦੀ ਲੋੜ ਨਹੀਂ, ਨਾ ਸਕੂਲਾਂ 'ਚ ਟੀਚਰ ਨਾ ਕੁਛ, ਬੜਾ ਬੁਰਾ ਹਾਲ ਹੈ।